ਸਤਿ ਸ਼੍ਰੀ ਅਕਾਲ ਜੀ, P9 News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਦੋਸਤ ਗੋਮਸੀ। ਅੱਜ ਸਾਡੇ ਨਾਲ ਮੌਜੂਦ ਨੇ ਭਾਜਪਾ ਜਨਤਾ ਪਾਰਟੀ ਦੇ ਵੱਲੋਂ ਨਿਤੀਸ਼ ਧਵਨ ਜੀ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ P9 News ਦੇ ਵਿੱਚ।
ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਨਿਤੀਸ਼ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਪਾਰਟੀਆਂ ਵਾਲੇ ਜਿਹੜੇ ਨੇ ਨਾ, ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਜਿੱਤ ਕੇ ਵੋਟਾਂ ਲੈ ਕੇ ਲੋਕਾਂ ਨੂੰ ਕੰਮ ਨਹੀਂ ਦਿੰਦੇ, ਲੋਕਾਂ ਦੇ ਕੰਮ ਨਹੀਂ ਕਰਵਾਉਂਦੇ। ਸਿਰਫ ਵੋਟਾਂ ਤੋਂ ਪਹਿਲਾਂ ਕੁਝ ਪਾਰਟੀਆਂ ਵਾਲੇ ਜਿਹੜੇ ਨੇ ਇੱਕ ਵਾਅਦੇ ਕਰਦੇ ਨੇ, ਪਰ ਉਹ ਵਾਅਦੇ ਜਿਹੜੇ ਨੇ ਉਹ ਫਿਰ ਅਧੂਰੇ ਰਹਿ ਜਾਂਦੇ ਨੇ। ਪਰ ਜੇ ਉੱਥੇ ਤੁਹਾਡੀ ਗੱਲ ਕੀਤੀ ਜਾਵੇ ਤਾਂ ਇਲੈਕਸ਼ਨਸ ਦੇ ਵਿੱਚ ਹਾਰਨ ਤੋਂ ਬਾਅਦ ਵੀ ਤੁਸੀਂ ਹਰ ਵੈਡਨਸਡੇ ਇੱਕ ਕੈਂਪ ਲਗਾ ਰਹੇ ਹੋ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਵੀ ਇੰਨਾ ਤੁਹਾਡੇ 'ਚ ਜਨੂੰਨ ਕਿੱਥੋਂ ਹੈ ਵੀ ਤੁਸੀਂ ਹਾਰਨ ਤੋਂ ਬਾਅਦ ਵੀ ਲੋਕਾਂ ਲਈ ਕੰਮ ਕਰ ਰਹੇ ਹੋ, ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ?
ਦੇਖੋ, ਰਾਜਨੀਤੀ ਸਾਡਾ ਕੋਈ ਵਪਾਰ ਨਹੀਂ ਹੈਗਾ, ਇਹ ਤਾਂ ਇੱਕ ਸੇਵਾ ਹੈਗੀ ਹੈ। ਚਾਹੇ ਹਾਰੀਏ ਚਾਹੇ ਜਿੱਤੀਏ, ਲੋਕਾਂ ਦੇ ਕੰਮ ਆਉਂਦੇ ਰਹੀਏ, ਇੰਨਾ ਕੁ ਅਸੀਂ ਪਰਮਾਤਮਾ ਅੱਗੇ ਆਪਣਾ ਦੁਆ ਕਰਦੇ ਹਾਂ। ਜਾਂ ਮੇਰੇ ਮਾਤਾ ਜੀ ਇਸ ਏਰੀਏ ਦੇ ਵਿੱਚੋਂ ਇਲੈਕਸ਼ਨ ਲੜੇ ਸੀਗੇ ਇਸ ਵਾਰੀ ਨਗਰ ਨਿਗਮ ਦੇ, ਤੇ ਚਲੋ ਜਿੱਤ ਨਹੀਂ ਸਕੇ, ਪਰ ਅਸੀਂ ਜਨਤਾ ਦੇ ਵਿੱਚੋਂ ਫਿਰ ਵੀ ਨਹੀਂ ਗਏ। ਇੱਥੇ ਹਰ ਬੁੱਧਵਾਰ ਅਸੀਂ ਰੈਗੂਲਰ ਬੇਸ ਦੇ ਉੱਤੇ ਕੈਂਪ ਲਾਉਂਦੇ ਹਾਂ, ਜਿਹਦੇ ਵਿੱਚ ਆਧਾਰ ਕਾਰਡ ਦੀ ਅਪਡੇਸ਼ਨ ਹੁੰਦੀ ਹੈਗੀ ਆ ਔਰ ਪੈਨਸ਼ਨ ਲਗਵਾ ਰਹੇ ਹੈਗੇ ਆ, ਸੁਕੰਨਿਆ ਯੋਜਨਾ ਦੀ ਸਕੀਮਾਂ ਚੱਲਦੀਆਂ ਪਈਆਂ ਹੈਗੀਆਂ, ਆਯੁਸ਼ਮਾਨ ਕਾਰਡ ਬਣਾ ਰਹੇ ਹੈਗੇ ਆ। ਮਤਲਬ ਲੋਕਾਂ ਨੂੰ ਸੁਵਿਧਾ ਦੇਣਾ ਹੀ ਸਾਡਾ ਪਰਮ ਕਰਤੱਵ ਹੈਗਾ। ਮੈਂ ਹੁਣੇ ਇੱਕ ਨਾ ਲੇਡੀ ਆਈ ਮੇਰੇ ਕੋਲੋਂ, ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਨਾ ਆਪਣੇ ਕਿਸੇ ਆਧਾਰ ਕਾਰਡ ਦੇ ਵਿੱਚ ਅਪਡੇਸ਼ਨ ਕਰਵਾਉਣੀ ਸੀਗੀ ਤੇ ਉਹ ਮੈਨੂੰ ਆ ਕੇ ਦੱਸਦੇ, ਮੈਨੂੰ ਕਹਿੰਦੇ ਕਿ ਅਸੀਂ ਨਾ ਉੱਥੇ ਸਬਜ਼ੀ ਮੰਡੀ ਕੋਲ ਕੋਈ ਸੁਵਿਧਾ ਸੈਂਟਰ ਹੈ, ਉੱਥੋਂ ਕਰਾਇਆ, ਉਹਨੇ ਸਾਡੇ ਤੋਂ 350 ਰੁਪਏ ਲੈ ਲਏ। ਉਹੀ ਕੰਮ ਸਾਡੇ ਕੋਲ ਇੱਥੇ ਜਿਹੜੀ ਟੀਮ ਆਈ ਹੋਈ ਹੈਗੀ ਆ, 50 ਰੁਪਏ ਚ ਕਰਤਾ ਉਹਨਾਂ ਨੇ। ਮਤਲਬ ਇਦਾਂ ਲੋਕਾਂ ਦੇ ਫਾਇਦੇ ਹੋ ਰਹੇ ਹੈਗੇ ਆ ਇੱਥੇ। ਮੈਂ ਇੱਕ ਸਰਕਾਰ ਅੱਗੇ ਵੀ ਇਹ ਗੁਜ਼ਾਰਿਸ਼ ਕਰਦਾ ਹੈਗਾ, ਰਿਕੁਐਸਟ ਕਰਦਾ ਹੈਗਾ ਕਿ ਤੁਸੀਂ ਇਹ ਸੁਵਿਧਾ ਸੈਂਟਰ ਜਾਂ CSC ਜਿਹੜੇ ਨਾਰਮਲ ਹੈਗੇ ਆ ਇਹ ਸੈਂਟਰ 'ਚ ਤੁਸੀਂ ਚੈੱਕ ਕਰੋ, ਇਹ ਆਪਣੀ ਮਰਜ਼ੀ ਨਾਲ ਪੈਸੇ ਲਈ ਜਾਂਦੇ ਆ। ਜਦ ਕਿ ਦੇਖੋ, ਅਣਜਾਣ ਬੰਦਾ ਕੋਈ ਹੋਵੇ, ਉਹਨੂੰ ਨਹੀਂ ਪਤਾ ਲੱਗਦਾ। ਹੁਣ ਮੈਂ ਆ, ਜੇ ਮੈਨੂੰ ਨਹੀਂ ਪਤਾ, ਮੈਂ ਆਪਣਾ ਕੰਮ ਲੈ ਕੇ ਗਿਆ, ਸਪੋਜ਼ ਕਰੋ ਮੈਂ ਐਡਰੈਸ ਚੇਂਜ ਕਰਵਾਉਣਾ ਹੈਗਾ, ਉਹ ਐਡਰੈਸ ਚੇਂਜ ਕਰਨ ਦੇ ਹੀ ਯਾਰ 100-100, 200-200 ਰੁਪਈਏ ਲਈ ਜਾਂਦੇ ਆ। ਜੇ ਕਿਸੇ ਦੀ ਡੇਟ ਆਫ ਬਰਥ ਚੇਂਜ ਕਰਨੀ ਹੈਗੀ, ਉਹਦੇ ਇੰਨੇ ਇੰਨੇ ਪੈਸੇ ਲਈ ਜਾਂਦੇ ਆ। ਉਸ ਤੋਂ ਬਾਅਦ ਜੇ ਕਿਸੇ ਦਾ ਫੋਨ ਨੰਬਰ ਅਪਡੇਟ ਕਰਨਾ, ਉਹਦੇ ਵੀ ਪੈਸੇ ਲਈ ਜਾਂਦੇ ਹੈਗੇ ਆ। ਈਵਨ ਇੱਥੇ 50-50 ਰੁਪਏ ਜਿਹੜੇ ਸਰਕਾਰੀ ਰੇਟ ਆ, ਉਹਦੇ ਵਿੱਚ ਕੰਮ ਹੋ ਰਿਹਾ ਹੈਗਾ। ਤੇ ਇੰਨਾ ਕੁ ਆਪਾਂ ਲੋਕਾਂ ਨੂੰ ਸੁਵਿਧਾ ਦੇ ਰਹੇ ਹੈਗੇ ਆ ਔਰ ਦਿੰਦੇ ਰਵਾਂਗੇ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਹੈਗਾ ਕਿ ਯਾਰ ਦੇਖੋ, ਤੁਸੀਂ ਉਹਨਾਂ ਨੂੰ ਨੱਥ ਪਾਓ, ਜਿਹੜਾ ਜੈਨੂਅਨ ਰੇਟ ਹੈਗਾ ਉਹ ਲਓ, ਕਿਸੇ ਗਰੀਬ ਦੀ ਐਵੇਂ ਜੇਬ ਨਾ ਕੱਟੋ। ਪਤਾ ਨਹੀਂ ਲੋਕੀ ਕਿੱਦਾਂ ਪੈਸਾ ਕਮਾ ਰਹੇ ਹੈਗੇ ਆ, ਕਿੱਦਾਂ ਨਹੀਂ। ਗਰੀਬਾਂ ਨਾਲ ਤੁਸੀਂ ਧੱਕਾ ਕਰੀ ਜਾਂਦੇ ਹੋ, ਇਹ ਕੰਮ ਨਾ ਕਰੋ। ਬਾਕੀ ਇੱਥੇ ਕੰਮ ਹੋ ਰਹੇ ਹੈਗੇ, ਰੈਗੂਲਰ ਬੇਸ ਤੇ ਚੱਲਣਗੇ ਕੰਮ, ਚਾਹੇ ਹਾਰੀਏ ਜਿੱਤੀਏ, ਅਲੱਗ ਮੈਟਰ ਹੈ ਜੀ।
ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਸਰਕਾਰ ਬਣਾਉਂਦੇ ਨੇ, ਲੋਕ ਜਿਹੜੇ ਨੇ ਉਹ ਸਰਕਾਰ ਹਰਾਉਂਦੇ ਨੇ, ਠੀਕ ਹੈ। ਇਸ ਸਮੇਂ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦੇ ਵੱਲੋਂ ਕਿੰਨਾ ਕੁ ਤੁਹਾਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ, ਲੋਕਾਂ ਦੇ ਵੱਲੋਂ ਕਿੰਨੀ ਕੁ ਸਪੋਰਟ ਦਿਖਾਈ ਜਾ ਰਹੀ ਹੈ?
ਦੇਖੋ, ਹੁਣ ਮੈਂ ਹਾਰ ਗਿਆ ਤੇ ਹੁਣ ਹਾਰਨ ਤੋਂ ਬਾਅਦ ਲੋਕ ਆਪ ਇਹ ਆਪਣੇ ਆਪ ਆ ਕੇ ਕਹਿੰਦੇ ਹੈਗੇ ਆ ਜੀ, ਅਸੀਂ ਮਤਲਬ ਅਗਲੀ ਵਾਰੀ ਤੁਹਾਨੂੰ ਹੀ ਲੈ ਕੇ ਆਉਣਾ ਹੈਗਾ, ਜਿੱਦਾਂ ਮਰਜ਼ੀ। ਔਰ ਡੈਫੀਨੇਟਲੀ ਜੇ ਆਪਾਂ ਲੋਕਾਂ ਦੇ ਕੰਮ ਕਰਾਂਗੇ ਤਾਂ ਭਾਜੀ ਕਿਉਂ ਨਹੀਂ ਜਿੱਤਾਂਗੇ? ਅਗਲੀ ਵਾਰੀ ਜਿੱਤਾਂਗੇ। ਲੋਕ ਹੀ ਜਿਤਾਉਂਦੇ ਹੈਗੇ ਆ। ਤੁਸੀਂ ਪਹਿਲਾਂ ਕਿਹਾ, ਲੋਕ ਜਿਤਾਉਂਦੇ, ਲੋਕ ਹੀ ਹਰਵਾਉਂਦੇ ਹੈਗੇ ਆ। ਔਰ ਭਾਜਪਾ ਨੂੰ ਲੋਕ ਪਸੰਦ ਕਰ ਰਹੇ ਹੈਗੇ ਆ। ਭਾਰਤੀ ਜਨਤਾ ਪਾਰਟੀ ਦਾ ਕੌਂਸਲਰ ਵੀ ਬਣੂਗਾ। ਉਸ ਕੌਂਸਲਰ ਬਣਨ ਤੋਂ ਪਹਿਲਾਂ ਪਹਿਲਾਂ 2027 ਦੇ ਵਿੱਚ ਦੇਖਿਓ ਤੁਸੀਂ, ਭਾਰਤੀ ਜਨਤਾ ਪਾਰਟੀ ਦੇ ਐਮਐਲਏ ਸਾਹਿਬ ਬਣਨਗੇ ਇੱਥੋਂ ਦੀ। ਸਾਡੇ ਐਮਐਲਏ ਭਾਰਤੀ ਜਨਤਾ ਪਾਰਟੀ ਦੇ ਬਣਨਗੇ 2027 ਤੋਂ ਪਹਿਲਾਂ। ਮੈਂ ਕਹਿੰਦਾ ਇਸੇ ਜੁਲਾਈ ਦੇ ਵਿੱਚ ਦੇਖ ਲਿਓ, ਭਾਰਤੀ ਜਨਤਾ ਪਾਰਟੀ ਦੇ ਐਮਐਲਏ ਬਣ ਜਾਣਗੇ ਵੈਸਟ ਤੋਂ। ਭਾਰਤੀ ਜਨਤਾ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਹੈਗੇ ਆ ਔਰ ਲੋਕਾਂ ਦੀ ਪਹਿਲੀ ਪਸੰਦ ਬਣੀ ਹੋਈ ਹੈ।
ਇੱਕ ਆਖਰੀ ਮੈਸੇਜ ਜੋ ਕਿ ਤੁਸੀਂ ਅੱਜ ਦੇ ਯੂਥ ਨੂੰ ਜਾਂ ਉਹਨਾਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖ ਰਹੇ ਨੇ।
ਦੇਖੋ, ਯੂਥ ਨੂੰ ਇਹੀ ਮੈਸੇਜ ਹੈਗਾ ਕਿ ਯਾਰੋ, ਤੁਸੀਂ ਆਹ ਜਿਹੜੇ ਹੋਰ ਇੰਨੇ ਕੰਮ ਹੈਗੇ ਆ ਜਿਹੜੇ ਸਰਕਾਰਾਂ ਨੇ, ਦੇਖੋ, ਮੈਂ ਸਭ ਤੋਂ ਪਹਿਲਾਂ ਉਹੀ ਸ਼ੁਰੂ ਕਰਦਾ ਕਿ ਸਾਡੇ ਵਾਰਡ ਦੇ ਵਿੱਚ ਨਾ ਭਾਜੀ ਦੋ ਤਿੰਨ ਠੇਕੇ ਹੁੰਦੇ ਸੀਗੇ ਸਰਕਾਰ ਬਣਨ ਤੋਂ ਪਹਿਲਾਂ, ਪੰਜਾਬ ਸਰਕਾਰ। ਹੁਣ ਦੇਖੋ ਤੁਸੀਂ, ਇੰਨੇ ਠੇਕੇ ਹੋ ਗਏ ਹੈਗੇ ਆ। ਯਾਰ, ਤੁਸੀਂ ਇਹੀ ਠੇਕੇ ਬੰਦ ਕਰਾ ਕੇ ਕੋਈ ਹੋਰ ਚਾਹੀਦਾ, ਕੋਈ ਯਾਰ ਸੈਂਟਰ ਸੁੰਟਰ ਖੋਲ੍ਹ ਦਿਓ ਜਿੱਥੇ ਲੋਕਾਂ ਨੂੰ ਫ੍ਰੀ, ਜਿਹੜੇ ਮੁੰਡੇ ਘੁੰਮਦੇ ਹੈਗੇ ਆ, ਉਹਨਾਂ ਨੂੰ ਕੋਈ ਕਾਰੋਬਾਰ ਕਰਵਾ ਦਿਓ। ਆ ਠੇਕੇ ਖੋਲ੍ਹ ਖੋਲ੍ਹ ਕੇ ਤੁਸੀਂ ਦੇਖੋ, ਆ ਇੱਥੇ ਮੋੜ ਤੇ ਠੇਕਾ, ਇੱਕ ਨਵਾਂ ਠੇਕਾ ਹੋਰ ਖੁੱਲਦਾ ਪਿਆ ਹੈਗਾ। ਮੈਂ ਇਹੀ ਆਪਣੀ ਯੂਥ ਨੂੰ ਵੀ ਅਪੀਲ ਕਰਦਾ ਹੈਗਾ ਕਿ ਤੁਸੀਂ ਆਹ ਜਿਹੜੇ ਨਸ਼ੇ ਪੱਤੇ ਇਹਨਾਂ ਤੋਂ ਹਟ ਕੇ ਯਾਰ ਤੁਸੀਂ ਆਪਣਾ ਕੋਈ ਕਾਰੋਬਾਰ ਕਰੋ, ਕੰਮ ਕਰੋ। ਕੰਮ ਨੇ ਹੀ ਤੁਹਾਡੇ ਕੰਮ ਆਉਣਾ ਹੈਗਾ। ਮਾਂ ਪਿਓ ਦਾ ਤੁਸੀਂ ਨਾਮ ਰੋਸ਼ਨ ਕਰੋ ਕੰਮ ਕਰਕੇ, ਪੜ੍ਹੋ ਲਿਖੋ, ਬਸ ਕਿਸੇ ਗਲਤ ਕੰਮ ਵੱਲ ਨਾ ਜਾਓ। ਬਾਕੀ ਜਨਤਾ ਨੂੰ ਇਹੀ ਅਪੀਲ ਹੈਗੀ ਹੈ ਕਿ ਵੱਧ ਚੜ੍ਹ ਕੇ ਇੱਧਰ ਆਓ ਜੀ, ਕੰਮ ਹੋ ਰਹੇ ਹੈਗੇ ਆ। ਇਹ ਨਹੀਂ ਹੈ ਕਿ ਸਿਰਫ ਵਾਰਡ ਨੰਬਰ 93 ਦਾ ਕੰਮ ਹੋ ਰਿਹਾ ਭਾਜੀ, ਨਾਲ ਦੇ ਲੱਗਦੇ ਕੋਈ ਆ ਪਿੰਡ, ਜੱਸੀਆਂ ਪਿੰਡ ਦੇ ਵੀ ਇੱਧਰ ਲੋਕ ਆ ਰਹੇ ਹੈਗੇ ਆ, ਨਾਲ ਦੇ ਲੱਗਦੇ ਵਾਰਡਾਂ ਦੇ ਵਿੱਚੋਂ ਵੀ ਆ ਰਹੇ ਹੈਗੇ ਆ। ਕੋਈ ਸਲੇਮ ਟਾਬਰੀ ਤੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ ਹੈਗਾ। ਲੋਕਾਂ ਦਾ ਵਿਸ਼ਵਾਸ ਹੈ, ਕੰਮ ਕਰਾਉਣ ਆ ਹੀ ਰਹੇ ਹੈਗੇ ਆ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸੀ ਸਾਡੇ ਨਾਲ ਹੁਣ ਨਿਤੀਸ਼ ਧਵਨ ਜੀ। ਇਸ ਤਰੀਕੇ ਦੀ ਖਾਸ ਪੇਸ਼ਕਸ਼ ਲੈ ਕੇ ਮੈਂ P9 News ਤੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ।